ਸ਼ਹਾਦਤ ਦਾ ਸੰਕਲਪ ਬਹੁਤ ਉੱਚਾ ਤੇ ਬਹੁਤ ਮਹਾਨ ਹੈ। ਸ਼ਹਾਦਤ ਦਾ ਅਰਥ ਹੀ ਹੈ ਗਵਾਹੀ। ਇਹ ਗਵਾਹੀ ਸੱਚ ਦੇ ਲਈ ਦਿੱਤੀ ਗਈ ਗਵਾਹੀ ਹੈ। ਇਹ ਸਿਲਸਿਲਾ ਕੋਈ ਪਹਿਲਾਂ ਤੋਂ ਚੱਲਦਾ ਜਾ ਰਿਹਾ ਸੀ। ਇੱਕ ਸ਼ਾਇਰ ਬੜਾ ਸੋਹਣਾ ਕਹਿੰਦਾ ਹੈ, ਲਾਲ ਸੂਹੇ ਖੂਨ ਚੋਂ ਆਵਾਜ਼ ਆਈ ਗਰਜਦੀ, ਓ ਜਲਾਦੋ ਕਰ ਰਹੇ ਹੋ ਕਿਉਂ ਕੁਤਾਹੀ ਫਰਜ਼ ਦੀ। ਸੀਸ ਚੀਰੋ, ਜਿਸਮ ਚੀਰੋ, ਹਿੱਕ ਚੀਰੋ ਖੁੱਲ੍ਹ ਹੈ, ਪਰ ਆਸ਼ਿਕਾਂ ਤੇ ਤਰਸ ਖਾਣਾ ਇਹ ਸ਼ਰ੍ਹਾ ਦੀ ਭੁੱਲ ਹੈ। ਸਿੱਖ ਦਾ ਦਿਲ ਚੀਰਿਆਂ ਦੋ ਫਾੜ ਹੋ ਜਾਏਗਾ, ਉਸ ਵਿੱਚੋਂ ਗੁਰੂ ਨਾਨਕ ਸਾਫ਼ ਨਜ਼ਰੀਂ ਆਏਗਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਇਹ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਹੀ ਸ਼ੁਰੂ ਹੋ ਗਿਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਬਾਬਰ ਨੂੰ ਜਾਬਰ ਕਿਹਾ। ਬਾਬਰ ਨੂੰ ਕਿਹਾ ਕਿ ਤੂੰ ਕਿਤੇ ਦਾ ਬਾਦਸ਼ਾਹ ਹੈ, ਆਪਣੇ ਆਪ ਨੂੰ ਤੂੰ ਬਾਦਸ਼ਾਹ ਕਹਿ ਲੈਣਾ, ਕੰਮ ਤੇਰੇ ਬੁਜ਼ਦਿਲਾਂ ਵਰਗੇ ਨੇ। ਬਾਣੀ ਵਿੱਚ ਫਰਮਾਨ ਹੈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ਼ ਨਾ ਹੋਈ। ਕਹਿੰਦੇ ਤੇਰੇ ਤੇ ਕੰਮ ਬੁਜ਼ਦਿਲਾਂ ਵਾਲੇ ਨੇ, ਤੂੰ ਆਪਣੇ ਆਪ ਨੂੰ ਬਾਦਸ਼ਾਹ ਕਹਿਣਾ। ਭੋਲੀ ਲਾਚਾਰ ਜਨਤਾ ਦੇ ਉੱਪਰ ਹਮਲਾ ਕਰਕੇ ਇਹ ਤੇਰੇ ਬਾਦਸ਼ਾਹ ਵਾਲੇ ਕੰਮ ਨਹੀਂ ਹੈ। ਉਹੀ ਸਿਧਾਂਤ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਚੱਲੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਨਮ 1621, 1675, ਜੋਤੀ ਜੋਤ, ਉਹਨਾਂ ਦੀ ਸ਼ਹਾਦਤ। ਭਰਾ ਸੂਰਜਮਲ, ਭਾਈ ਗੁਰਦਿੱਤਾ ਜੀ, ਅਨੀ ਰਾਏ, ਅਟਲ ਰਾਏ ਤੇ ਆਪ ਸਭ ਤੋਂ ਛੋਟੇ ਭੈਣ ਬੀਬੀ ਬੀਰੋ। ਜਿਨ੍ਹਾਂ ਰਾਹਾਂ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੈਂਡਾ ਤੈਅ ਕੀਤਾ ਸੀ, ਉਸੇ ਰਾਹਾਂ ਦੇ ਉੱਪਰ ਬੰਗਾਲ, ਆਸਾਮ ਗੁਰੂ ਪਾਤਸ਼ਾਹ ਜੀ ਪ੍ਰਚਾਰ ਕਰਦੇ ਹੋਏ ਜਾ ਰਹੇ ਸੀ, ਸੁੱਤੀ ਹੋਈ ਖਲਕਤ ਨੂੰ ਜਗਾ ਰਹੇ ਸੀ। ਇੱਕ ਸ਼ਾਇਰ ਕਹਿੰਦਾ ਹੈ, जुर्म के साए में लब खोलेगा कौन, अगर हम भी चुप रहे तो फिर बोलेगा कौन। ਅਗਰ ਅਸੀਂ ਵੀ ਚੁੱਪ ਰਹੇ ਤਾਂ ਫਿਰ ਕੌਣ ਬੋਲੇਗਾ?
ਉਸ ਸਮੇਂ ਅਤਿਆਚਾਰ ਇੰਨਾ ਹੋ ਰਿਹਾ ਸੀ, ਵਹਿਮ ਦਾ ਪਸਾਰਾ ਬਹੁਤ ਸੀ, ਭਰਮਾਂ ਵਿੱਚ ਲੋਕਾਂ ਨੂੰ ਫਸਾਇਆ ਹੋਇਆ ਸੀ। ਗੁਰੂ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਧਾਂਤ ਚਲਾਇਆ ਸੀ, ਉਸੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ, ਘਰ ਘਰ ਆਵਾਜ਼ ਬੁਲੰਦ ਕਰਦੇ ਹੋਏ, ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਾਈ। ਉਹ ਸੜਦੀ ਹੋਈ ਪ੍ਰਿਥਮੀ ਦਾ ਹਾਲ ਦੇਖਿਆ ਸੀ ਤੇ ਉਹ ਪ੍ਰਚਾਰ ਕਰਦੇ ਹੋਏ ਜਾ ਰਹੇ ਸੀ। 1661 ਵਿੱਚ ਜਦੋਂ ਸੱਤਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਨੇ, ਉਸ ਸਮੇਂ ਉਹਨਾਂ ਨੂੰ ਕੋਈ ਸੁਨੇਹਾ ਨਹੀਂ ਮਿਲ ਪਾਇਆ, ਕਿਉਂਕਿ ਗੁਰੂ ਸਾਹਿਬ ਜੀ ਬਹੁਤ ਦੂਰ ਸੀ ਔਰ ਕਾਫੀ ਲੰਬਾ ਪੈਂਡਾ ਹੁੰਦਾ ਸੀ। ਉਸ ਸਮੇਂ ਅੱਜ ਦੇ ਵਾਂਗ ਕੋਈ ਗੱਡੀਆਂ ਕਾਰਾਂ ਨਹੀਂ ਹੁੰਦੀਆਂ ਸੀ ਤੇ ਕਾਫੀ ਸਮਾਂ ਲੱਗ ਜਾਂਦਾ ਸੀ। ਗੁਰੂ ਪਾਤਸ਼ਾਹ ਜੀ ਸੱਤਵੇਂ ਪਾਤਸ਼ਾਹ ਜੀ ਦੇ ਅੰਤਿਮ ਸੰਸਕਾਰ ਤੇ ਨਹੀਂ ਪਹੁੰਚ ਸਕੇ। ਗੁਰੂ ਪਾਤਸ਼ਾਹ ਜੀ ਪਹਿਲਾਂ ਆਗਰੇ ਵਿੱਚ ਪਹੁੰਚੇ। ਕੱਟੜ ਪ੍ਰਚਾਰ ਉਸ ਸਮੇਂ ਵੀ ਚੱਲ ਰਿਹਾ ਸੀ। ਗੁਰੂ ਸਾਹਿਬ ਜੀ ਦੀ ਪਹਿਲੀ ਜਿਹੜੀ ਗ੍ਰਿਫਤਾਰੀ ਆਗਰਾ ਦੇ ਵਿੱਚ ਹੋਈ ਹੈ, ਇਹ ਆਲਮ ਖਾਂ ਰੋਹੇਲਾ ਗ੍ਰਿਫਤਾਰ ਕਰਨ ਵਾਲਾ ਜਿਸ ਦਾ ਨਾਂ ਹੈ। ਉਸ ਸਮੇਂ ਔਰੰਗਜ਼ੇਬ ਦਾ ਖਾਸ ਜਿਹੜਾ ਸੀ, ਉਸ ਦਾ ਨਾਂ ਸੀ ਫਲਾਹੀ ਖਾਂ। ਇਹ ਸੈਫੂਦੀਨ ਦਾ ਭਰਾ ਸੀ। ਸੈਫੂਦੀਨ ਜਿਹੜਾ ਇਹ ਪਟਿਆਲੇ ਦੇ ਕੋਲ ਅੱਜ ਜਿਹੜਾ ਬਹਾਦਰਗੜ੍ਹ ਤੁਸੀਂ ਨਾਂ ਸੁਣਦੇ ਹੋ, ਇਹ ਕਿਸੇ ਸਮੇਂ ਸੈਫਾਬਾਦ ਦੇ ਨਾਂ ਤੇ ਜਾਣਿਆ ਜਾਂਦਾ ਸੀ। ਸੈਫਾਬਾਦ, ਇਹ ਜਿਹੜਾ ਸੈਫੂਦੀਨ ਸੀ, ਗੁਰੂ ਪਾਤਸ਼ਾਹ ਜੀ ਦਾ ਬੜਾ ਅਨੰਨ ਸ਼ਰਧਾਲੂਆਂ ਵਿੱਚੋਂ ਸੀ। ਦੇਖੋ ਨਾ, ਆਪਾਂ ਵੇਖਦੇ ਹਾਂ ਕਿ ਮੁਸਲਿਮ ਵੀਰਾਂ ਦੇ ਅੰਦਰ ਇੱਕ ਪ੍ਰਥਾ ਹੈ ਕਿ ਉਹਨਾਂ ਦੀਆਂ ਔਰਤਾਂ ਪਰਦੇ ਵਿੱਚ ਰਹਿੰਦੀਆਂ ਨੇ, ਪਰ ਇਹ ਬੰਦਾ ਐਸਾ ਸੀ, ਇਹਨੇ ਆਪਣੇ ਉਸ ਰਾਜ ਦੇ ਵਿੱਚ, ਇਲਾਕੇ ਵਿੱਚ ਖੁੱਲ੍ਹ ਕਰਤੀ ਸੀ ਕਿ ਗੁਰੂ ਪਾਤਸ਼ਾਹ ਜੀ 4 ਮਹੀਨੇ ਉਹਨਾਂ ਕੋਲ ਰਹੇ ਸੀ। 4 ਦੇ 4 ਮਹੀਨੇ ਬੀਬੀਆਂ ਵੀ ਆਉਣ ਵਿੱਚ ਪ੍ਰਚਾਰ ਕਰਨ, ਵਿਚਾਰ ਕਰਨ। ਉਹ ਇੰਨਾ ਗੁਰੂ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਸੀ। ਉਹਨੇ ਆਪਣੇ ਉਸ ਸੈਫਾਬਾਦ ਦਾ ਨਾਂ ਕੱਟ ਕੇ ਬਹਾਦਰਗੜ੍ਹ ਰੱਖਿਆ ਸੀ। ਉਹਦਾ ਭਰਾ ਜਿਹੜਾ ਸੀ, ਉਹ ਫਲਾਹੀ ਖਾਂ ਸੀ। ਉਹ ਉਸ ਸਮੇਂ ਮਿਨਿਸਟਰ ਸੀ ਔਰੰਗਜ਼ੇਬ ਦੇ ਸਮੇਂ ਦੇ ਵਿੱਚ। ਤੇ ਉਹਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਹਿਰਾਸਤ ਵਿੱਚ ਲੈ ਲਿਆ, ਤੇ ਪਹਿਲਾਂ ਉਹਨੇ ਗੁਰੂ ਪਾਤਸ਼ਾਹ ਜੀ ਦੀ ਕਹਿ ਕੇ ਉੱਥੋਂ ਗੁਰੂ ਸਾਹਿਬ ਜੀ ਨੂੰ ਰਿਹਾ ਕਰਵਾਇਆ। ਉਹਦੇ ਬਾਅਦ ਗੁਰੂ ਸਾਹਿਬ ਜੀ 1664 ਦੇ ਵਿੱਚ ਦਿੱਲੀ ਆਏ ਨੇ। ਭਾਈ ਕਲਿਆਣ ਜੀ ਦੀ ਧਰਮਸ਼ਾਲਾ ਦੇ ਵਿੱਚ ਅੱਠਵੇਂ ਪਾਤਸ਼ਾਹ ਜੀ ਨੂੰ ਮਿਲੇ ਨੇ। ਉਸ ਸਮੇਂ ਅੱਠਵੇਂ ਪਾਤਸ਼ਾਹ ਜੀ ਦੀ ਸਿਹਤ ਠੀਕ ਨਹੀਂ ਸੀ, ਉਹਨਾਂ ਨੂੰ ਚੇਚਕ ਹੋ ਚੁੱਕਿਆ ਸੀ। ਤੇ ਸਮਾਜ ਦੇ ਵਿੱਚ ਹੋ ਰਹੇ ਜਿਹੜੇ ਜ਼ੁਲਮ ਦੀਆਂ ਗੱਲਾਂ ਹੋਈਆਂ, ਸਾਰੀ ਵਿਚਾਰਾਂ ਅੱਠਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਜੀ ਦੀ ਹੋਈਆਂ। ਤੇ ਅੱਠਵੇਂ ਪਾਤਸ਼ਾਹ ਜੀ ਨੇ ਉਸੇ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆਪਣਾ ਉੱਤਰਾਧਿਕਾਰੀ ਥਾਪਤਾ ਸੀ। ਉਹਦੇ ਬਾਅਦ ਗੁਰੂ ਸਾਹਿਬ ਜੀ ਬਕਾਲੇ ਪਹੁੰਚੇ। ਬਕਾਲੇ ਦੇ ਵਿੱਚ ਧੀਰ ਮੱਲੀਏ, ਸੀਹਾ ਮਸੰਦ, ਹੋਰ ਵੀ ਸਿੱਖ ਦਾ ਧਰਮ ਦਾ ਪਹਿਰਾਵਾ ਪਾ ਕੇ ਲੋਕ ਬੈਠੇ ਸੀ, ਆਪਣੇ ਆਪ ਨੂੰ ਗੁਰੂ ਕਹਿਲਾ ਰਹੇ ਸੀ। ਤੇ ਗੁਰੂ ਪਾਤਸ਼ਾਹ ਜੀ ਉੱਥੇ ਪਹੁੰਚੇ ਜਦੋਂ ਉਹਨਾਂ ਨੇ ਆਪਣੀਆਂ ਆਪਣੀਆਂ ਮੰਜੀਆਂ ਲਾਈਆਂ ਹੋਈਆਂ ਸੀ। ਉੱਥੇ ਮੱਖਣ ਸ਼ਾਹ ਲਬਾਣਾ ਵੀ ਦੀ ਐਂਟਰੀ ਹੁੰਦੀ ਹੈ, ਮੱਖਣ ਸ਼ਾਹ ਦਾ ਆਣਾ ਹੁੰਦਾ ਹੈ। ਇਹ ਗੁਰੂ ਘਰ ਦੇ ਜਿਹੜੇ ਬਹੁਤ ਖਾਸਮ ਖਾਸ ਸੀ ਉਹਨਾਂ ਦੇ ਵਿੱਚ ਸੀ ਇਹ। ਇਹਨਾਂ ਦਾ ਪਰਿਵਾਰ ਪੁਰਾਣਾ ਗੁਰੂ ਸਾਹਿਬ ਜੀ ਨਾਲ ਜੁੜਿਆ ਹੋਇਆ ਸੀ। ਇਹ ਪਹਿਲਾਂ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਸੀ। ਇਹ ਮੱਖਣ ਸ਼ਾਹ ਲਬਾਣਾ ਬਹੁਤ ਅਮੀਰ ਪਰਿਵਾਰ ਸੀ। ਇਹ ਸ਼ੁਰੂ ਤੋਂ ਹੀ ਗੁਰੂ ਪਾਤਸ਼ਾਹ ਜੀ ਉਹਨਾਂ ਦੇ ਕੋਲ ਜਾਂਦੇ ਸੀ ਤੇ ਉਹ ਇਸ ਗੱਲ ਨੂੰ ਸਮਝ ਨਹੀਂ ਪਾਇਆ, ਇੱਥੇ ਤੇ ਗੁਰੂ ਬਹੁਤ ਬਣ ਕੇ ਬੈਠੇ ਹੋਏ ਨੇ। ਤੇ ਉਹ ਸਾਰਿਆਂ ਨੂੰ ਦੋ ਦੋ ਮੋਹਰਾਂ ਦੇਣੀਆਂ ਸ਼ੁਰੂ ਕਰਤੀਆਂ। ਗੁਰੂ ਪਾਤਸ਼ਾਹ ਜੀ ਨੂੰ ਉਹਨੇ ਦੋ ਮੋਹਰਾਂ ਕੀਤੀਆਂ ਤੇ ਗੁਰੂ ਸਾਹਿਬ ਜੀ ਕਹਿੰਦੇ, ਇਹ ਕੀ ਗੱਲ, ਤੁਸੀਂ ਕੰਮਕਾਰ ਤੁਹਾਡਾ ਬੰਦ ਹੋ ਗਿਆ, ਕੀ ਗੱਲ, ਤੁਹਾਡਾ ਕੰਮ ਨਹੀਂ ਸੋਹਣਾ ਚੱਲਦਾ? ਤੁਸੀਂ ਤੇ ਸਾਡੇ ਗੁਰੂ ਘਰ ਦੀ ਤੇ ਬਹੁਤ ਸੇਵਾ ਕਰਦੇ ਹੁੰਦੇ ਸੀ। ਉਹਨੂੰ ਪਤਾ ਲੱਗਿਆ ਕਿ ਅਸਲ ਗੁਰੂ ਇਹੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਉਸ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵਾਸਤੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਇਹ ਉੱਥੇ ਕਿਹਾ ਸੀ। ਜਦੋਂ ਧੀਰ ਮੱਲੀਏ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹ ਗੁਰੂ ਗ੍ਰੰਥ ਪਾਤਸ਼ਾਹ ਜੀ ਦਾ ਸਰੂਪ ਤੇ ਨਾਲ ਜਿੰਨੀ ਗੁਰੂ ਘਰ ਦੀ ਰਸਦ ਮਾਇਆ ਸਭ ਲੈ ਕੇ ਚਲਾ ਗਿਆ। ਮੱਖਣ ਸ਼ਾਹ ਲਬਾਣੇ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਉਹ ਆਪਣਾ ਫੌਜੀ ਜੱਥਾ ਨਾਲ ਲੈ ਕੇ ਗਿਆ ਤੇ ਉਸਨੇ ਧੀਰ ਮੱਲੀਏ ਤੋਂ ਗੁਰੂ ਗ੍ਰੰਥ ਸਾਹਿਬ ਜੀ ਵਾਪਸ ਲੈ ਕੇ ਆਇਆ ਤੇ ਉਹ ਸਾਰੀ ਰਸਦ, ਉਹ ਮਾਇਆ ਜੋ ਵੀ ਸਭ ਵਾਪਸ ਲੈ ਕੇ ਆਇਆ, ਗੁਰੂ ਪਾਤਸ਼ਾਹ ਜੀ ਕੋਲ ਰੱਖਤੀ। ਤੇ ਗੁਰੂ ਪਾਤਸ਼ਾਹ ਜੀ ਨੇ ਸਿਰਫ ਤੇ ਸਿਰਫ ਉਹਨੂੰ ਕਿਹਾ, ਕੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦਾ ਅਗਰ ਉਹ ਸਰੂਪ ਲੈਣਾ ਚਾਹੁੰਦੇ ਨੇ ਵਾਪਸ ਮੋੜ ਦਿਓ, ਕਿਉਂਕਿ ਬਾਣੀ ਗੁਰੂ ਦੇ ਅੰਦਰ ਹੈ, ਬਾਣੀ ਦਾ ਪ੍ਰਕਾਸ਼ ਗੁਰੂ ਦੇ ਅੰਦਰ ਹੈ। 1665 ਚ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਿਹੜਾ ਕੀਰਤਪੁਰ ਸਾਹਿਬ ਅਸੀਂ ਗੱਲ ਕਰਦੇ ਹਾਂ, ਇਹ ਤਾਰਾ ਚੰਦ ਜਿਨ੍ਹਾਂ ਨੂੰ ਗੁਰੂ ਸਾਹਿਬ ਹਰਗੋਬਿੰਦ ਪਾਤਸ਼ਾਹ ਜੀ ਨੇ ਆਗਰੇ ਤੋਂ ਕਿਲ੍ਹਾ ਤੋਂ ਛੁਡਾਇਆ ਸੀ, ਉਸ ਸਮੇਂ ਉਹਨਾਂ ਨੇ ਜ਼ਮੀਨ ਦਿੱਤੀ ਸੀ, ਕੀਰਤਪੁਰ ਸਾਹਿਬ ਵਸਾਇਆ ਸੀ। 750 ਰੁਪਏ ਉਸ ਸਮੇਂ ਬਹੁਤ ਕੀਮਤ ਹੁੰਦੀ ਸੀ। ਉਹਦੇ ਬਾਅਦ ਜਿਹੜਾ ਰਾਜਾ ਦੀਪ ਚੰਦ ਦੀ ਜਿਹੜੀ ਰਾਣੀ ਸੀ ਚੰਪਾ, ਉਹਨਾਂ ਤੋਂ ਜ਼ਮੀਨ ਲਈ, ਉਸ ਦਾ ਨਾਂ ਅਨੰਦਪੁਰ ਸਾਹਿਬ ਦੀ ਧਰਤੀ, ਉਸ ਸਮੇਂ ਅਨੰਦਪੁਰ ਸਾਹਿਬ ਦੀ ਨਗਰੀ ਨਹੀਂ ਸੀਗਾ, ਨਾਂ ਜਿਹੜਾ ਚੱਕ ਨਾਨਕੀ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੀ ਮਾਤਾ ਦੇ ਨਾਂ ਤੇ ਵਸਾਇਆ ਸੀ। ਉਸ ਨੂੰ ਵਸਾਉਣ ਤੋਂ ਬਾਅਦ ਗੁਰੂ ਸਾਹਿਬ ਜੀ ਦੁਬਾਰਾ ਆਪਣੇ ਉਸੇ ਹੀ ਪ੍ਰਚਾਰ ਫੇਰੇ ਤੇ ਚਲੇ ਨੇ। ਉਧਰੋਂ ਨਿਕਲਦੇ ਹੋਏ ਗੁਰੂ ਪਾਤਸ਼ਾਹ ਜੀ ਜੀਂਦ ਵਾਲੇ ਪਾਸੇ ਪਹੁੰਚੇ ਨੇ। ਉੱਥੇ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਅੱਜ ਵੀ ਹੈ। ਇੱਥੇ ਭਾਈ ਗੱਗੋ ਜੀ ਹੁੰਦੇ ਸੀ ਗੁਰੂ ਘਰ ਦੇ ਪ੍ਰਚਾਰਕ। ਮੀਆਂ ਸ਼ਾਹੀ ਪ੍ਰਥਾ ਚੱਲ ਰਹੀ ਸੀ ਇੱਥੇ, ਤੇ ਉਹਨਾਂ ਕੋਲ ਮਿਲੇ ਗੁਰੂ ਪਾਤਸ਼ਾਹ ਜੀ, ਉੱਥੇ ਪ੍ਰਚਾਰ ਕੀਤਾ। ਪ੍ਰਚਾਰ ਤੋਂ ਬਾਅਦ ਫਿਰ ਦੁਬਾਰਾ ਗੁਰੂ ਪਾਤਸ਼ਾਹ ਜੀ ਆਸਾਮ ਵਾਲੇ ਪਾਸੇ ਨੂੰ ਲੰਘ ਗਏ ਨੇ।
ਅਸਾਮ ਵਾਲੇ ਪਾਸੇ ਜਦੋਂ ਗੁਰੂ ਪਾਤਸ਼ਾਹ ਜੀ ਲੰਘ ਗਏ ਨੇ, ਉੱਥੇ ਰੋਹੀਆ ਜਿਹੜੇ ਸੀ ਕਬੀਲੇ ਵਾਲੇ ਤੇ ਉਹਨਾਂ ਦੇ ਵਿੱਚ ਔਰੰਗਜ਼ੇਬ ਦੀਆਂ ਸੈਨਾ ਦੇ ਵਿੱਚ ਜਿਹੜਾ ਜੰਗ ਚੱਲ ਰਿਹਾ ਸੀ, ਗੁਰੂ ਸਾਹਿਬ ਜੀ ਨੇ ਉਹ ਜੰਗ ਰੁਕਵਾਇਆ। ਜੰਗ ਰੁਕਵਾ ਕੇ ਉਹਨਾਂ ਦਾ ਫੈਸਲਾ ਕਰਵਾਇਆ। ਫਿਰ ਉਹਦੇ ਬਾਅਦ ਪੱਛਮ ਬੰਗਾਲ ਵਿੱਚ ਕਲਕੱਤਾ ਵਾਲੇ ਪਾਸੇ ਗਏ ਨੇ। ਕਲਕੱਤਾ ਦੁਬਾਰਾ ਆਏ ਨੇ, ਉੱਥੇ ਜਿਹੜਾ ਸੀ ਇਹ ਸ਼ਾਸਤਾ ਖਾਨ ਸੀ, ਇਹ ਔਰੰਗਜ਼ੇਬ ਦਾ ਮਾਮਾ ਸੀ, ਇਹਦਾ ਗੁਰੂ ਪਾਤਸ਼ਾਹ ਜੀ ਨਾਲ ਬੜਾ ਪ੍ਰੇਮ ਸੀ। ਜਦੋਂ ਗੁਰੂ ਪਾਤਸ਼ਾਹ ਜੀ ਵਾਪਸ ਮੁੜ ਕੇ ਆਏ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਹਦੇ ਬਾਅਦ ਔਰੰਗਜ਼ੇਬ ਨੇ ਜਿਹੜਾ ਬੜਾ ਹੀ ਪਰੇਸ਼ਾਨ ਕੀਤਾ ਸੀ, ਖਾਸ ਕਰਕੇ ਜਿਹੜਾ ਕਸ਼ਮੀਰ ਦਾ ਗਵਰਨਰ ਸੀ, ਸੂਬੇਦਾਰ ਸੀ, ਉਸਨੇ ਕਸ਼ਮੀਰ ਦੇ ਬ੍ਰਾਹਮਣਾਂ ਨੂੰ ਬਹੁਤ ਤੰਗ ਕੀਤਾ ਹੋਇਆ ਸੀ। ਉਹ ਜਨੇਊ ਉਤਰਵਾ ਰਿਹਾ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇਕੱਤਰ ਹੋ ਕੇ ਸਾਰੇ ਚੱਲਦੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ। ਸਾਰੇ ਇਕੱਤਰ ਹੋ ਕੇ ਆਏ ਨੇ, ਪਰ ਉਹਨਾਂ ਨੇ ਉੱਥੇ ਆਉਣ ਵਾਸਤੇ ਜਿਹੜਾ ਮੁਖੀ ਚੁਣਿਆ ਆਪਣਾ, ਉਹ ਸੀ ਕਿਰਪਾ ਰਾਮ। ਇਹ ਕਿਰਪਾ ਰਾਮ ਜਿਹੜਾ ਸੀ, ਇਹਦਾ ਪਰਿਵਾਰ ਪਹਿਲਾਂ ਤੋਂ ਹੀ ਗੁਰੂ ਘਰ ਦੇ ਨਾਲ ਸ਼ਰਧਾਲੂ ਜੁੜਿਆ ਹੋਇਆ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਕਸ਼ਮੀਰ ਦੀ ਧਰਤੀ, ਮਟਨ ਦੀ ਧਰਤੀ ਤੇ ਗਏ ਨੇ, ਉੱਥੇ ਇੱਕ ਬ੍ਰਹਮਦਾਸ ਨਾਂ ਦਾ ਬ੍ਰਾਹਮਣ ਸੀ, ਜਿਸ ਨੂੰ ਆਪਣੇ ਉੱਪਰ ਬੜਾ ਹੰਕਾਰ ਸੀ, ਉਹਨੂੰ ਗਿਆਨ ਬਹੁਤ ਸੀ, ਉਹਨੂੰ ਗਿਆਨ ਦਾ ਹੰਕਾਰ ਸੀ। ਤੇ ਗੁਰੂ ਸਾਹਿਬ ਜੀ ਨੇ ਉਸ ਦਾ ਉੱਥੇ ਹੰਕਾਰ ਤੋੜਿਆ ਸੀ। ਅਸੀਂ ਸ਼ਬਦ ਪੜ੍ਹਦੇ ਹਾਂ, ਆਪਾਂ ਨੇ ਸੁਣਿਆ ਵੀ ਹੋਏਗਾ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪੜੀਐ ਸਾਧ। ਉਹ ਗੁਰੂ ਗ੍ਰੰਥ ਸਾਹਿਬ ਆਸਾ ਕੀ ਵਾਰ ਦੇ ਵਿੱਚ ਸ਼ਬਦ ਦਰਜ ਹੈ। ਉਹਦਾ ਹੰਕਾਰ ਤੋੜਿਆ, ਫਿਰ ਉਹ ਗੁਰੂ ਸਾਹਿਬ ਜੀ ਦਾ ਸ਼ਰਧਾਲੂ ਬਣ ਗਿਆ, ਉਹਦਾ ਪਰਿਵਾਰ ਪਿੱਛੋਂ ਜੁੜਦਾ ਆ ਰਿਹਾ ਤੇ ਇਸ ਕਿਰਪਾ ਰਾਮ ਨੂੰ ਨਾਲ ਲੈ ਕੇ ਆਏ ਨੇ। ਕਿਰਪਾ ਰਾਮ ਨੂੰ ਨਾਲ ਲੈ ਕੇ ਆਏ ਨੇ। ਕਿਰਪਾ ਰਾਮ ਨੇ ਗੁਰੂ ਸਾਹਿਬ ਜੀ ਨੂੰ ਸਾਰੀ ਗੱਲ ਦੱਸੀ ਕਿ ਇਸ ਤਰੀਕੇ ਨਾਲ ਔਰੰਗਜ਼ੇਬ ਨੇ ਪਰੇਸ਼ਾਨ ਕੀਤਾ ਹੋਇਆ, ਤੰਗ ਕੀਤਾ ਹੋਇਆ, ਖਲਕਤ ਨੂੰ, ਲੋਕਾਈ ਨੂੰ ਤੰਗ ਕਰ ਰਿਹਾ ਔਰ ਸਭ ਦਾ ਧਰਮ ਪਰਿਵਰਤਨ ਕਰਵਾ ਰਿਹਾ। ਉਸ ਸਮੇਂ ਦਾ ਜਿਹੜਾ ਸੂਬੇਦਾਰ ਵਜ਼ੀਰ ਖਾਨ ਤੋਂ ਪਹਿਲਾਂ ਜਿਹੜਾ ਸੀ, ਅਜ਼ੀਜ਼ ਅਬਦੁਲ ਦਿਲਾਵਰ ਖਾਨ ਬੈਠਾ ਹੋਇਆ ਸੀ। ਉਸਨੇ ਨੂਰ ਮੁਹੰਮਦ ਖਾਨ ਨੂੰ ਭੇਜਿਆ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਕਰਨ ਵਾਸਤੇ, ਕਿਉਂਕਿ ਗੁਰੂ ਸਾਹਿਬ ਜੀ ਨੇ ਐਲਾਨ ਕਰਤਾ ਸੀ ਨਾ ਕਿ ਅਗਰ ਤੁਸੀਂ ਮੈਨੂੰ ਮੁਸਲਮ ਬਣਾ ਦੋਗੇ ਤਾਂ ਸਾਰੇ ਹੀ ਮੁਸਲਮ ਬਣ ਜਾਣਗੇ। ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਮਲਕਪੁਰ ਦੇ ਵਿੱਚ ਹੋਈ ਹੈ। ਗੁਰੂ ਸਾਹਿਬ ਜੀ ਨੂੰ 3.5 ਮਹੀਨੇ ਬਸੀ ਪਠਾਣਾ ਰੱਖਿਆ ਗਿਆ। ਬਸੀ ਪਠਾਣਾ ਰੱਖਿਆ ਗਿਆ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਦਿੱਲੀ ਲੈ ਕੇ ਜਾਇਆ ਗਿਆ। ਦਿੱਲੀ ਦੇ ਵਿੱਚ ਕਾਜੀ ਜਿਹੜਾ ਅਬਦੁਲ ਵਹਾਬ ਖਾਂ, ਉਹ ਔਰੰਗਜ਼ੇਬ ਦਾ ਖਾਸ ਹੈ। ਔਰੰਗਜ਼ੇਬ ਦੇ ਵੱਲੋਂ ਉਹਨੂੰ ਪੂਰੀ ਛੂਟ ਮਿਲੀ ਹੋਈ ਹੈ, ਜਿਸ ਮਰਜ਼ੀ ਤਰੀਕੇ ਨਾਲ, ਭਾਵੇਂ ਸ਼ਾਮ ਦਾਮ ਦੰਡ ਭੇਦ, ਜਿਸ ਮਰਜ਼ੀ ਤਰੀਕੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਧਰਮ ਪਰਿਵਰਤਨ ਕਰਵਾਉਣਾ ਹੈ।
ਪਰ ਗੁਰੂ ਪਾਤਸ਼ਾਹ ਜੀ ਦੇ ਨਾਲ ਗੁਰੂ ਦੇ ਤਿੰਨ ਸਿੱਖ ਵੀ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹ ਆਪਣੇ ਤੌਰ ਤਰੀਕੇ ਅਪਣਾ ਰਿਹਾ ਹੈ। ਵਹਾਬ ਖਾਨ ਨੇ ਗੁਰੂ ਸਾਹਿਬ ਜੀ ਨੂੰ ਆ ਕੇ ਕਿਹਾ ਹੈ, ਦੇਖੋ ਅਸੀਂ ਪੱਥਰਾਂ ਦੇ ਪੁਜਾਰੀ ਨਹੀਂ ਆ, ਤੁਸੀਂ ਵੀ ਇੱਕ ਓੰਕਾਰ ਦੇ ਪੁਜਾਰੀ ਹੋ, ਅਸੀਂ ਵੀ ਇੱਕ ਅੱਲਾ ਦੇ ਪੁਜਾਰੀ ਆ। ਆਪਣੀ ਜਿਹੜੀਆਂ ਆਦਤਾਂ, ਆਪਣਾ ਧਰਮ, ਆਪਣਾ ਸਭ ਕੁਝ ਇੱਕ ਜੈਸਾ ਮਿਲਦਾ ਹੈ, ਤੁਸੀਂ ਕਿਉਂ ਇਹਨਾਂ ਦਾ ਸਾਥ ਦੇ ਰਹੇ ਹੋ? ਪਰ ਚੇਤੇ ਰੱਖਿਓ, ਜਿਹੜੀ ਖੇਡ ਹੈ ਜੋ ਤੋ ਪ੍ਰੇਮ ਖੇਲਣ ਕਾ ਚਾਓ, ਇਹ ਖੇਡ ਕੋਈ ਬੋਲ ਵਾਲੀ ਜਿਹੜੀ ਬੈਟ ਬਾਲ ਦੇ ਨਾਲ, ਸਿਰ ਦੇਣ ਵਾਲੀ ਖੇਡ ਸੀ। ਇਹ ਸਿਰ ਦੇਣ ਵਾਲੀ ਖੇਡ ਸੀ ਤੇ ਇਹਨੂੰ ਗੁਰੂ ਸਾਹਿਬ ਜੀ ਨੇ ਕੇਵਲ ਤੇ ਕੇਵਲ ਇੱਕ ਇਨਸਾਨ ਜਦੋਂ ਕੋਈ ਹੁੰਦਾ, ਆਪਾਂ ਟੀਮਾਂ ਦੀ ਦੇਖਦੇ ਹਾਂ, ਰਾਸ਼ਟਰ ਦੇ ਲਈ ਕੋਈ ਲੜ ਰਿਹਾ ਹੈ, ਕੋਈ ਕਿਸੇ ਦੇ ਲਈ, ਪਰ ਇਹ ਜਿਹੜਾ ਸੀ ਮਨੁੱਖਤਾ ਦੇ, ਮਨੁੱਖੀ ਅਧਿਕਾਰਾਂ ਦੇ, ਮਨੁੱਖੀ ਫਰਜ਼ਾਂ ਦੀ ਲੜਾਈ ਸੀ ਇਹ। ਅਗਰ ਉਸ ਸਮੇਂ ਹਿੰਦੂ ਧਰਮ ਦੇ ਉੱਪਰ ਅਤਿਆਚਾਰ ਨਾ ਹੁੰਦਾ, ਮੁਸਲਮਾਨ ਤੇ ਹਿੰਦੂ ਕਰਦੇ ਹੁੰਦੇ, ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਸਾਥ ਦੇਣਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਇਆ ਨਹੀਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਲਾਹੁਣ ਨਹੀਂ ਦਿੱਤਾ। ਇਹ ਲਾਸਾਨੀ ਸ਼ਹਾਦਤ ਦਾ ਪ੍ਰਤੀਕ ਹੈ। ਗੁਰੂ ਸਾਹਿਬ ਜੀ ਨੂੰ ਡਰਾਉਣ ਦੇ ਲਈ ਉਹਨਾਂ ਨੇ ਆਪਣੀ ਨੀਤੀ ਜਿਹੜੀ ਵਰਤੀ ਹੈ, ਸਭ ਤੋਂ ਪਹਿਲਾਂ ਭਾਈ ਮਤੀ ਦਾਸ ਦੇ ਉੱਤੇ ਆਰਾ ਚਲਾਇਆ ਹੈ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਦੇ ਉੱਤੇ। ਸ਼ਾਇਰ ਲਿਖਦਾ ਹੈ, ਕਹਿੰਦਾ ਹੈ, ਸਾਤੋਂ ਆਰਾ ਨਹੀਂ ਫਿਰਦਾ, ਜਲਾਦ ਕਹਿੰਦੇ ਸਾਡੇ ਸਾਹਵੇਂ ਹਨੇਰ ਕੋਈ ਛਾ ਗਿਆ ਏ। ਤੇਰੀ ਹਿੱਕ ਨਹੀਂ ਧੜਕਦੀ ਕਾਜ਼ੀਆ ਓਏ, ਆਰਾ ਚੀਰਦਾ ਚੀਰਦਾ ਹਿੱਕ ਤੱਕ ਆ ਗਿਆ ਏ। ਮਤੀ ਦਾਸ ਦੇ ਸੀਸ ਦਾ ਚੀਰ ਇੱਕੋ ਚੀਰ ਜ਼ਾਲਮ ਹਕੂਮਤ ਨੂੰ ਪਾ ਗਿਆ ਏ। ਖੋਪਰ ਚੀਰਦਾ ਚੀਰਦਾ ਜਦੋਂ ਆਰਾ ਫਿਰਨ ਲੱਗਾ ਦਿਮਾਗ ਦੇ ਤੰਦਿਆਂ ਤੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹੱਥ ਆ ਕੇ ਰੱਖ ਦਿੱਤੇ ਸ਼ਹੀਦ ਦੇ ਕੰਧਿਆਂ ਤੇ। ਪੁੱਤਰ ਭਾਈ ਪਿਰਾਗੇ ਦਾ ਛਾ ਗਿਆ ਏ ਲੱਖਾਂ ਸੂਰਜਾਂ ਤੇ ਲੱਖਾਂ ਚੰਦਿਆਂ ਤੇ। ਚਾਨਣ ਹੋ ਗਿਆ ਚਾਂਦਨੀ ਚੌਕ ਅੰਦਰ, ਸਿਦਕ ਨੱਚਿਆ ਆਰੇ ਦੇ ਦੰਦਿਆਂ ਤੇ, ਸਿਦਕ ਨੱਚਿਆ ਆਰੇ ਦੇ ਦੰਦਿਆਂ ਤੇ। ਲਹੂ ਜਿਸਮ ਚੋਂ ਡਿੱਗਦਾ ਵੇਖ ਆਰਾ ਲਹੂ ਦੇ ਅੱਥਰੂ ਰੋ ਰਿਹਾ ਏ। ਮਤੀ ਦਾਸ ਦੋ ਫਾੜ ਹੋ ਰਿਹਾ ਏ ਤੇ ਜਪਜੀ ਸਾਹਿਬ ਦਾ ਪਾਠ ਵੀ ਹੋ ਰਿਹਾ ਏ। ਇਹ ਉਹ ਸ਼ਾਇਰ ਦੇ ਵਚਨ ਸੀ ਭਾਈ ਮਤੀ ਦਾਸ ਵਾਸਤੇ।
ਤੇ ਭਾਈ ਦਿਆਲਾ ਜੀ ਵਾਸਤੇ ਬਹੁਤ ਸੋਹਣਾ ਲਿਖਦਾ ਹੈ ਕਵੀ, ਹਾਲੇ ਇਹ ਬਹੁਤ ਠੰਡੀ ਹੈ, ਦੇਗ ਨੂੰ ਹੋਰ ਤਾ ਦੇਵੋ, ਲਿਖਾਂਗਾ ਇਸ ਉੱਤੇ ਜੋ ਕਿ ਫਿੱਕਾ ਮਜ਼ਮੂਨ ਨਾ ਰਹਿ ਜੇ। ਨਾਨਕ ਦੀ ਸਿੱਖੀ ਦੇ ਬਾਗ ਨੂੰ ਸਿੰਜਣਾ ਹੈ, ਉਬਾਲੋ ਦੇਗ ਵਿੱਚ ਮੁੜ ਕੇ, ਕਿ ਪਤਲਾ ਖੂਨ ਨਾ ਰਹਿ ਜੇ, ਕਿ ਪਤਲਾ ਖੂਨ ਨਾ ਰਹਿ ਜੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਦੇ ਉੱਪਰ ਹੌਲੇ ਹੌਲੇ ਆਰਾ ਚਲਾਇਆ ਜਾ ਰਿਹਾ ਹੈ ਔਰ ਗੁਰੂ ਸਾਹਿਬ ਜੀ ਦੇਖ ਰਹੇ ਨੇ ਇਸ ਦ੍ਰਿਸ਼ਟਾਂਤ ਨੂੰ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਵਲੇਟ ਕੇ ਜਲਾ ਦਿੱਤਾ ਗਿਆ ਗੁਰੂ ਸਾਹਿਬ ਜੀ ਦੇ ਸਾਹਮਣੇ, ਕਿ ਗੁਰੂ ਸਾਹਿਬ ਜੀ ਦੇ ਅੰਦਰ ਡਰ ਪੈ ਜਾਵੇ। ਗੁਰੂ ਸਾਹਿਬ ਜੀ ਉਹਨਾਂ ਦੇ ਸਾਹਮਣੇ ਦੇਗੇ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ। ਇਹ ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਭਰਾ ਨੇ। ਭਾਈ ਮਨੀ ਸਿੰਘ ਜੀ ਦੇ 8 ਭਰਾ, 12 ਪੁੱਤਰ। ਇਸ ਪਰਿਵਾਰ ਦੇ ਵਿੱਚੋਂ 52 ਸ਼ਹਾਦਤਾਂ ਹੋਈਆਂ ਨੇ, 52 ਸ਼ਹਾਦਤਾਂ। ਦੇਖਦੇ ਦੇਖਦੇ ਸਾਰੇ ਸ਼ਹੀਦ ਹੋ ਗਏ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੀ ਵਾਰੀ ਆਈ ਹੈ। ਇੱਕ ਸ਼ਾਇਰ ਬਹੁਤ ਸੋਹਣਾ ਲਿਖਦਾ ਹੈ, ਨੌਵੇਂ ਪਾਤਸ਼ਾਹ ਕਿਹਾ ਜਲਾਦ ਤਾਈਂ, ਉਹ ਜ਼ਾਲਮਾ ਤੂੰ ਹਿਰਦੇ ਵਿੱਚ ਕਿਹੜੀ ਸੋਚ ਦੌੜਾਈ ਹੋਈ ਹੈ? ਤੈਨੂੰ ਹੁਕਮ ਹੈ ਤੂੰ ਕਤਲ ਕਰ, ਤੂੰ ਕਤਲ ਕਾ ਕਿਉਂ ਠੰਡੜੀ ਪਾਈ ਹੋਈ ਹੈ? ਅਸਾਂ ਮੌਤ ਤੋਂ ਹਰਗਿਜ਼ ਝਿਜਕਦੇ ਨਹੀਂ, ਅਸਾਂ ਮੌਤ ਤਾਂ ਹੱਥੀਂ ਖਿਡਾਈ ਹੋਈ ਹੈ। ਸਾਨੂੰ ਪੰਚਮ ਪਾਤਸ਼ਾਹ ਨੇ ਸ਼ਹਾਦਤਾਂ ਦੀ ਬੜੇ ਚਿਰ ਤੋਂ ਗੁੜਤੀ ਪਲਾਈ ਹੋਈ ਹੈ। ਜਾ ਕੇ ਆਖ ਔਰੰਗੇ ਨੂੰ, ਉਹ ਭਲਿਆ ਲੋਕਾ, ਜਿੱਤਣਾ ਹੀ ਜਿੱਤ ਪਿਆਰ ਦੇ ਨਾਲ। ਕੁਰਾਨ ਕਦੋਂ ਕਹਿੰਦਾ ਹੈ ਹਿੰਦੂ ਨੂੰ ਮੁਸਲਮਾਨ ਬਣਾਓ ਤਲਵਾਰ ਦੇ ਨਾਲ? ਅੱਗੋਂ ਜਲਾਦ ਕਹਿੰਦਾ ਹੈ, ਜਲਾਦ ਕਿਹਾ ਗੁਰੂ ਬਾਬਾ ਇਹ ਕੀ ਮੁੱਖੋਂ ਬਚਨ ਅਲਾਰਿਆ ਏ, ਪਿੱਛੇ ਲੱਗ ਕੇ ਇਹਨਾਂ ਬਾਹਮਣਾਂ ਦੇ ਜੋਲਾ ਜਨੇਊ ਦਾ ਤੂੰ ਪਾ ਰਿਹਾ ਏ। ਇਹਨਾਂ ਵਕਤ ਕਟਾਵਣਾ ਨਹੀਂ ਤੇਰਾ ਜਿੰਨਾ ਪਿੱਛੇ ਸੀਸ ਕਟਾ ਰਿਹਾ ਏ। ਦਿੱਲੀ ਰਾਜ ਦੇ ਅੰਦਰ ਹਿੰਦੂ ਹਿੰਦ ਦਾ ਦਮ ਨਹੀਂ ਮਾਰ ਸਕਦਾ, ਇੱਕੋ ਦਿੱਲੀ ਦਾ ਬਾਦਸ਼ਾਹ ਏ ਜਿਹੜਾ ਬੇੜੀ ਡੋਬ ਸਕਦਾ ਤੇ ਬੇੜੀ ਤਾਰ ਸਕਦਾ। ਫਿਰ ਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਉਹ ਜਲਾਦਾ ਕਰੀ ਜਾਂਦਾ ਮੇਰੇ ਦਿਲ ਦੀ ਰਬਾਬ ਦੇ ਤਾਰ ਟੁਕੜੇ, ਦਰ ਨਾਨਕ ਦਰਵੇਸ਼ ਦੇ ਦਰ ਤੇ ਬਾਦਸ਼ਾਹ ਵੀ ਮੰਗਦੇ ਵੇਖੇ ਬੇਸ਼ੁਮਾਰ ਟੁਕੜੇ, ਮੇਰੇ ਜਿਗਰ ਦਾ ਹੋਵੇਗਾ ਇੱਕ ਟੁਕੜਾ ਤੇ ਮੇਰੇ ਜਿਗਰ ਦੇ ਜਿਗਰ ਦੇ ਹੋਣਗੇ ਚਾਰ ਟੁਕੜੇ। ਦੋ ਹੋਣਗੇ ਵਿੱਚ ਚਮਕੌਰ ਅੰਦਰ, ਦੋ ਹੋਣਗੇ ਵਿੱਚ ਦੀਵਾਰ ਟੁਕੜੇ। ਤੇਗ ਬਹਾਦਰ ਨਾਂ ਹੈ ਮੇਰਾ, ਇਵੇਂ ਗੱਲਾਂ ਨਾਲ ਹੁੰਦੇ ਨਹੀਂ ਪਿਆਰ ਟੁਕੜੇ। ਤੇਰੀ ਤੇਗ ਨੂੰ ਧਰਾ ਕੇ ਆਪਣੇ ਸੀਸ ਉੱਪਰ, ਤੇਰੀ ਤੇਗ ਦੇ ਕਰ ਦੂੰ ਹਜ਼ਾਰ ਟੁਕੜੇ। ਇਹ ਸ਼ਾਇਰ ਦੇ ਬਚਨ ਨੇ। ਜਦੋਂ ਇਹ ਦੀਵਾਲੀ ਹੁੰਦੀ ਹੈ ਨਾ, ਲੜੀਆਂ ਬਲਦੀਆਂ ਹੁੰਦੀਆਂ ਨੇ, ਦੀਵੇ ਜਗਦੇ ਹੁੰਦੇ ਨੇ, ਸੋਚ ਕੇ ਦੇਖਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਖੋਪੜ ਦਾ ਦੀਵਾ ਬਣਾਤਾ, ਆਪਣੇ ਖੋਪੜ ਦਾ, ਵਿੱਚ ਆਪਣੇ ਆਂਦਰਾਂ ਦੀ ਵੱਟੀ ਲਾਤੀ, ਲਹੂ ਦਾ ਜਿਹੜਾ ਤੇਲ ਬਣਿਆ, ਆਪਣੇ ਤੇਲ ਨੂੰ, ਲਹੂ ਨੂੰ ਆਪਣੇ ਤੇਲ ਬਣਾ ਕੇ ਪਾਇਆ। ਸ਼ਾਇਰ ਕਹਿੰਦਾ ਨਾ, ਬੱਚਿਓ ਘਰੀਂ ਜਾਓ, ਸਿਰ ਦੇ ਕੇ ਸਾਥ ਬਚਾਵਾਂਗਾ ਮੈਂ, ਹਿੰਦੂ ਧਰਮ ਦੇ ਬੁਝਦੇ ਹੋਏ ਦੀਵੇ ਵਿੱਚ ਲਹੂ ਦਾ ਤੇਲ ਪਾਵਾਂਗਾ ਮੈਂ। ਪਾਇਆ ਦੇਸ਼ ਦੀ ਜੜ੍ਹਾਂ ਵਿੱਚ ਲਹੂ ਆਪਣਾ, ਹਿੰਦੁਸਤਾਨ ਦਾ ਬਾਗ ਅੱਜ ਵੀ ਫਲ ਰਿਹਾ ਹੈ। ਇਸ ਹਿੰਦੁਸਤਾਨ ਦੇ ਧਰਮ ਸਥਾਨਾਂ ਦੇ ਉੱਪਰ ਅੱਜ ਵੀ ਗੁਰੂ ਤੇਗ ਬਹਾਦਰ ਦਾ ਲਹੂ ਵਲ ਰਿਹਾ ਹੈ, ਅੱਜ ਵੀ ਉਹਨਾਂ ਦਾ ਲਹੂ ਵਲ ਰਿਹਾ ਹੈ। ਬੁੱਲ੍ਹੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਹੋਇਆ ਇਜ਼ਹਾਰ ਨਾ ਹੁੰਦਾ, ਇਹ ਜੋ ਅੱਖੀਆਂ ਦੇਖ ਰਹੀਆਂ ਨੇ ਇਹੋ ਜਿਹਾ ਸੰਸਾਰ ਨਾ ਹੁੰਦਾ। ਮੰਦਰਾਂ ਵਿੱਚ ਨਾ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਰਾਮ ਉਪਾਸਕ ਹੁੰਦਾ, ਜਪਦਾ ਕੋਈ ਮੁਰਾਰ ਨਾ ਹੁੰਦਾ। ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ। ਸੁੰਨਤ ਸਭ ਨੇ ਕੀਤੀ ਹੁੰਦੀ, ਜੰਜੂਆਂ ਦਾ ਗਲ ਹਾਰ ਨਾ ਹੁੰਦਾ। ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਇਹ ਵਚਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ। ਕਹਿੰਦੇ ਨੇ ਜਲਾਦ ਨੇ ਆਪਣੀ ਤੇਗ ਚੱਕੀ, ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦਾ ਸਿਰ ਕਲਮ ਕਰ ਦਿੱਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ।